ਹਲਕੇ ਲਹਿਰੇ ਦੇ ਪਿੰਡ ਭੂਲਣ ਦੇ ਪੀਣ ਵਾਲੇ ਪਾਣੀ ਦੇ ਸੰਕਟ ਬਾਰੇ ਤੁਸੀਂ ਬੜੀਆਂ ਗੱਲਾਂ ਸੁਣੀਆਂ ਹੋਣੀਆਂ, ਬੜਾ ਕੂੜ ਪ੍ਰਚਾਰ ਸੁਣਿਆ ਹੋਣਾ, ਬੜੀ ਸਿਆਸੀ ਰਾਜਨੀਤਿਕ ਰੋਟੀਆਂ ਸੇਕਣ ਵਾਲਿਆਂ ਦੀਆਂ ਗੱਲਾਂ ਸੁਣੀਆਂ ਹੋਣੀਆਂ, ਕਈ ਇੱਕ ਤਰਫਾ ਨਿਊਜ਼ ਰਿਪੋਰਟਾਂ ਵੀ ਸੁਣੀਆਂ ਹੋਣੀਆਂ ਵੀ ਇੱਥੇ ਆਜ਼ਾਦੀ ਹੋ ਗਈ ਪਰ ਲੋਕਾਂ ਨੂੰ ਪੀਣ ਵਾਲੇ ਪਾਣੀ ਦਾ ਬੜੀ ਦਿੱਕਤ ਆ ਰਹੀ ਹੈ ਤੇ ਕਿਸੇ ਨੇ ਅੱਜ ਤੱਕ ਇਹਦੇ ਬਾਰੇ ਕੁਝ ਨਹੀਂ ਕਰਿਆ, ਕਿਉਂਕਿ ਲੋਕਾਂ ਨੇ ਆਪਦੀ ਸਿਆਸੀ ਰੋਟੀਆਂ ਸੇਕਣੀਆਂ ਹੁੰਦੀਆਂ। ਪਰ ਸੱਚ ਜਾਣਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕਰੀ, ਹੱਲ ਕੱਢਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕਰੀ। ਅੱਜ ਭੂਲਣ ਪਿੰਡ ਵਿੱਚ ਜਾ ਕੇ ਇਸ ਦੇ ਸੱਚ ਦਾ ਪਰਦਾਫਾਸ਼ ਕਰਕੇ ਲੋਕਾਂ ਵਿੱਚ ਆਇਆ, ਬਕਾਇਦਾ ਤੱਥਾਂ ਦੇ ਆਧਾਰ ਤੇ, ਫੈਕਟਸ ਦੇ ਆਧਾਰ ਤੇ ਸਰਕਾਰੀ ਕਾਗਜ਼ ਦੇ ਕੇ ਆਇਆ, ਜੋ ਆਪਦੇ ਮੂੰਹੋਂ ਬੋਲਦੀ ਤਸਵੀਰ ਹੈ, ਕੀ ਸੱਚ ਹੋਇਆ ਕੀ ਨਹੀਂ ਹੋਇਆ, ਆਓ ਤੁਹਾਨੂੰ ਦਿਖਾਉਣਾ। ਤੁਸੀਂ ਆਪਦੀ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ ਉਹ ਕਾਗਜ਼ ਜਿਹੜਾ ਦਿਖਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਆਪਣੀ ਪਿਛਲੀ ਸਰਕਾਰ ਦੇ ਵਿੱਚ ਆਪਾਂ ਵਾਟਰ ਵਰਕਸ ਬਣਾਉਣ ਲਈ ਇੱਕ ਨੱਬੇ ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰੀ ਸੀ, ਜਿਸ ਵਿੱਚ ਤਿੰਨ ਪਿੰਡਾਂ ਦੇ ਵਾਟਰ ਵਰਕਸ ਬਣਨੇ ਸੀ, ਭੂਲਣ, ਗਲਾੜੀ ਤੇ ਚੂਲੜ ਖੁਰਦ। ਇਹ ਗ੍ਰਾਂਟ ਅਪਰੂਵ ਕਰਾ ਕੇ, ਪ੍ਰੋਜੈਕਟ ਪਾਸ ਕਰਾ ਕੇ, ਟੈਂਡਰ ਵੀ ਪ੍ਰਕਾਸ਼ਿਤ ਕਰਨ ਲਈ ਜਿਹੜਾ ਆਰਡਰ ਪਾਸ ਕੀਤਾ ਗਿਆ ਸੀ, ਉਸ ਆਰਡਰ ਦੀ ਕਾਪੀ ਹੈ। ਕਿਉਂਕਿ ਮੈਂ ਫੋਕੀਆਂ ਗੱਲਾਂ ਦਾ, ਕੂੜ ਪ੍ਰਚਾਰ ਦਾ ਆਮ ਤੌਰ ਤੇ ਜਵਾਬ ਨਹੀਂ ਦਿੰਦਾ ਹੁੰਦਾ, ਪਰ ਮੇਰੀ ਆਦਤ ਹੈ ਲੋਕਾਂ ਤੱਕ ਸੱਚ ਪਹੁੰਚਾਉਣ ਦੀ ਤੇ ਸੱਚ ਤੱਥਾਂ ਦੇ ਆਧਾਰ ਤੇ ਪਹੁੰਚਾਉਣ। ਤੁਹਾਡੇ ਸਾਹਮਣੇ ਜਿਉਂਦਾ ਜਾਗਦਾ ਸਬੂਤ ਲੈ ਕੇ ਆਇਆ, ਸਰਕਾਰੀ ਕਾਗਜ਼, ਸਰਕਾਰੀ ਦਸਤਾਵੇਜ਼ ਵੀ ਆਪਾਂ ਉਦੋਂ ਇਹ ਵਾਟਰ ਵਰਕਸ ਦਾ ਪ੍ਰੋਜੈਕਟ ਪਾਸ ਕਰਾ ਕੇ ਟੈਂਡਰ ਤੱਕ ਕਢਾ ਦਿੱਤਾ ਗਿਆ ਸੀ। ਅੱਜ ਉਹ ਕਾਗਜ਼ ਤੁਹਾਨੂੰ ਮੈਂ ਦੇ ਕੇ ਚੱਲਿਆ ਜੀ, ਆਹ ਸਰਕਾਰੀ ਪ੍ਰੂਫ ਹੈ। ਇਹਦੇ ਅੰਦਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਡਿਪਾਰਟਮੈਂਟ, ਇਹ ਬੇਸਿਕਲੀ ਜਿਹੜਾ ਐਡ ਕੱਢਣ ਲਈ ਆਰਡਰ ਗਿਆ ਡੀਪੀਆਰਓ ਨੂੰ, ਇਹ ਆਰਡਰ ਦੀ ਕਾਪੀ ਹੈ। ਇਹਦੇ ਵਿੱਚ ਇਹਨਾਂ ਨੇ ਲਿਖਿਆ ਵੀ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ, ਉਹਦੇ ਐਕਸੀਅਨ ਕਨੀਓ ਇਹ ਆਰਡਰ ਕੱਢਿਆ ਗਿਆ। ਆਹ ਜਿਹੜਾ ਟੈਂਡਰ ਨਿਕਲਿਆ ਸੀ ਉਸ ਦਾ ਆਹ ਟੈਂਡਰ ਦਾ ਨੰਬਰ ਪਿਆ ਹੋਇਆ ਜੀ। ਆਹ ਕੰਮ ਕੀ ਕੀ ਹੈ ਇਹਦੇ ਵਿੱਚ ਹੈ water work scheme Chular Khurd, Galari and Bhulan, C W district water, district Sangrur. Opening bid date submission ਨੌ ਬਾਰਾਂ ਦੋ ਹਜ਼ਾਰ ਇੱਕੀ, ਦਸ ਵਜੇ ਸਵੇਰੇ ਇਹਦੀ ਬਿਡ ਖੋਲ੍ਹਣੀ ਸੀਗੀ। ਕਲੋਜ਼ਿੰਗ ਡੇਟ, ਇਹਦੀ ਬਿਡ ਬੰਦ ਕਿੱਦੇ ਹੋਣੀ ਹੈ, ਵੀਹ ਬਾਰਾਂ ਦੋ ਹਜ਼ਾਰ ਇੱਕੀ, ਗਿਆਰਾਂ ਵਜੇ ਬਿਡ ਕਲੋਜ਼ ਹੋਣੀ ਸੀ। ਐਸਟੀਮੇਟਡ ਅਮਾਉਂਟ ਨੱਬੇ ਲੱਖ ਰੁਪਏ। ਇਹਦੇ ਪਿੱਛੇ ਦੀ ਅਸਲੀਅਤ ਕੀ ਹੈ ਇਹ ਵੀ ਜਾਣੋ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵੇਲੇ ਬੀਬੀ ਭੱਠਲ ਨੇ ਤੁਹਾਡੇ ਸਾਥ ਨਾਲ, ਕਿਉਂਕਿ ਸਰਕਾਰ ਵਿੱਚ ਡਿਪਟੀ ਸੀਐਮ ਸੀ, ਉਦੋਂ ਇਤਿਹਾਸ ਰਚਿਆ ਸੀ ਜਦੋਂ ਮਹਾ ਸਿੰਘ ਵਾਲੇ, ਗੇਲਾ, ਇਹਨਾਂ ਸਾਰੇ ਪਿੰਡਾਂ ਲਈ ਫਸਲਾਂ ਨੂੰ ਪਾਣੀ ਦੇਣ ਲਈ ਇੱਕ ਭਾਖੜਾ ਦੇ ਵਿੱਚੋਂ ਮੋਗਾ ਲਵਾਇਆ ਸੀ, ਜੋ ਅੱਜ ਤੱਕ ਅਣਸੁਣੀ ਗੱਲ ਸੀ। ਸੋ ਜਦੋਂ ਲੋਕਾਂ ਨੂੰ ਇੱਥੇ ਪੀਣ ਵਾਲੇ ਪਾਣੀ ਦੀ ਦਿੱਕਤ ਹੋਈ, ਪੁਰਾਣਾ ਵਾਟਰ ਵਰਕਸ ਜਿਹੜਾ ਲੱਗਿਆ ਵਾ ਸੀ ਉਸ ਦੇ ਵਿੱਚੋਂ ਖਾਰਾ ਪਾਣੀ ਆਉਣਾ ਸ਼ੁਰੂ ਹੋ ਗਿਆ, ਤਾਂ ਲੋਕਾਂ ਦੇ ਵਿੱਚ ਮੰਗ ਉੱਠਣੀ ਸ਼ੁਰੂ ਹੋਈ ਕਿ ਇੱਥੇ ਵੀ ਭਾਖੜਾ ਦੇ ਵਿੱਚੋਂ ਮੋਗਾ ਲਾ ਕੇ ਪੀਣ ਵਾਲਾ ਪਾਣੀ ਦਿੱਤਾ ਜਾਵੇ। ਅਕਾਲੀ ਦਲ ਦੀ ਦਸ ਸਾਲ ਸਰਕਾਰ ਰਹੀ, ਕੋਈ ਮੋਗਾ ਨਹੀਂ ਲੱਗ ਸਕਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਆਉਣ ਲੱਗੀ, ਲੋਕਾਂ ਨੂੰ ਉਮੀਦ ਸੀ ਵੀ ਹੁਣ ਸ਼ਾਇਦ ਸਾਡੇ ਮੋਗਾ ਲੱਗ ਜਾਊਗਾ, ਪਰ ਅਨਫੋਰਚੂਨੇਟਲੀ ਮਾੜੀ ਕਿਸਮਤ ਲਾ ਲਓ, ਕਾਂਗਰਸ ਜਿੱਤ ਗਈ, ਬੀਬੀ ਭੱਠਲ ਹਲਕੇ ਲਹਿਰੇ ਤੋਂ ਹਾਰ ਗਏ, ਜਿਸ ਕਰਕੇ ਇਹ ਮੋਗਾ ਲਾਉਣਾ ਨਾਮੁਮਕਿਨ ਹੋ ਗਿਆ, ਜੋ ਸਰਕਾਰ ਦੇ ਵਿੱਚ ਰਹਿੰਦੇ ਹੋਏ ਇੰਨੀ ਮੁਸ਼ੱਕਤ ਨਾਲ ਮਸਾਂ ਆਪਾਂ ਪਿਛਲੀ ਵਾਰੀ ਲਵਾ ਸਕੇ ਸੀ, ਸਰਕਾਰੋਂ ਬਾਹਰ ਬੈਠ ਕੇ ਉਹ ਮੋਗਾ ਲਾਉਣਾ ਬੜਾ ਨਾਮੁਮਕਿਨ ਹੋ ਗਿਆ ਸੀ, ਬੜਾ ਮੁਸ਼ਕਿਲ ਹੋ ਗਿਆ ਸੀ। ਲੋਕਾਂ ਨੂੰ ਮਨਾਇਆ ਗਿਆ ਕਿ ਇੱਥੇ ਵਾਟਰ ਵਰਕਸ ਲੱਗ, ਪਰ ਕੁਝ ਬੰਦੇ ਜਿਹੜੇ ਇਸ ਦੇ ਉੱਤੇ ਸਿਆਸਤ ਕਰਦੇ ਸੀ ਉਹਨਾਂ ਨੇ ਰੌਲਾ ਚੱਕੀ ਰੱਖਿਆ ਵੀ ਨਾ ਜੀ ਵਾਟਰ ਵਰਕਸ ਨਹੀਂ, ਸਾਨੂੰ ਤਾਂ ਮੋਗਾ ਚਾਹੀਦਾ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ, ਆਪਣੇ ਹਲਕੇ ਨੂੰ ਗ੍ਰਾਂਟ ਮਿਲੀ, ਉਸ ਦੇ ਵਿੱਚ ਪਹਿਲ ਦੇ ਆਧਾਰ ਤੇ ਇਹ ਵਾਟਰ ਵਰਕਸ ਦਾ ਪ੍ਰੋਜੈਕਟ ਪਾਸ ਕਰਾਇਆ ਗਿਆ। ਫਟਾਫਟ ਇਸ ਨੂੰ ਤਿਆਰ ਕਰਾ ਕੇ, ਰੈਡੀ ਕਰਾ ਕੇ ਇਸ ਦਾ ਟੈਂਡਰ ਪ੍ਰਕਾਸ਼ਿਤ ਕਰਾਉਣ ਦੀ ਕੋਸ਼ਿਸ਼ ਕਰੀ ਗਈ ਤਾਂ ਕਿ ਇਹ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਕੰਮ ਸ਼ੁਰੂ ਹੋ ਜਾਵੇ। ਕਈ ਇਹੋ ਜਿਹੇ ਬੰਦੇ ਸੀ ਜਿਹੜੇ ਚਾਹੁੰਦੇ ਨਹੀਂ ਸੀ ਵੀ ਇਹ ਪ੍ਰੋਜੈਕਟ ਪਾਸ ਹੋਵੇ। ਉਹਨਾਂ ਨੇ ਕਿਹਾ ਨਾ ਜੀ ਮੋਗਾ ਲਵਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਅੱਛਾ, ਜਿਹੜੇ ਠੇਕੇਦਾਰ ਨੇ, ਠੇਕੇਦਾਰ ਵੀ ਇਸ ਗੱਲੋਂ ਡਰ ਗਏ ਵੀ ਯਾਰ ਸਰਕਾਰ ਜਾਣ ਵਾਲੀ ਹੈ, ਪਤਾ ਨਹੀਂ ਕਿਹੜੀ ਨਵੀਂ ਸਰਕਾਰ ਆਊਗੀ, ਕਿਹੜੀ ਨਹੀਂ ਆਊਗੀ। ਠੇਕੇਦਾਰ ਵੀ ਟੈਂਡਰ ਪਾਉਣ ਕਨੀਓ ਪਿੱਛੇ ਹੋ ਗਏ, ਜਿਸ ਕਰਕੇ ਇਹ ਪੈਸਾ ਗ੍ਰਾਂਟ ਵਾਪਸ ਭੇਜਤੀ ਵੀ ਜੀ ਟੈਂਡਰ ਨਹੀਂ ਲੱਗਿਆ। ਪਰ ਮੈਂ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ, ਅੱਜ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੇ ਉਦੋਂ ਰੌਲਾ ਪਾਉਂਦੇ ਸੀ ਜੀ ਸਾਨੂੰ ਵਾਟਰ ਵਰਕਸ ਨਹੀਂ, ਸਾਨੂੰ ਤਾਂ ਮੋਗਾ ਹੀ ਚਾਹੀਦਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਕਿੱਥੇ ਗਿਆ ਤੁਹਾਡਾ ਮੋਗਾ? ਅੱਜ ਨਾ ਮੋਗਾ ਲੱਗਿਆ, ਨਾ ਵਾਟਰ ਵਰਕਸ ਲੱਗਿਆ। ਅੱਜ ਲੋਕ ਕਹਿੰਦੇ ਆ ਸਾਡੇ ਉਰੇ ਵਾਟਰ ਵਰਕਸ ਹੀ ਲੱਗ ਜੇ ਇਹੀ ਬਹੁਤ ਹੈ, ਮੋਗਾ ਤਾਂ ਬਹੁਤ ਦੂਰ ਦੀ ਗੱਲ ਹੈ। ਤਿੰਨ ਸਾਲ ਕਿਉਂ ਲੋਕਾਂ ਨੂੰ ਵੇਟ ਕਰਨਾ ਪਿਆ? ਉਸ ਦੇ ਪਿੱਛੇ ਰਾਜਨੀਤੀ ਸੀ ਵੀ ਜੇ ਇਹ ਪ੍ਰੋਜੈਕਟ ਤਾਜ਼ਾ-ਤਾਜ਼ਾ ਲੱਗ ਗਿਆ ਤਾਂ ਭੱਠਲ ਦੇ ਖਾਤੇ ਪਊਗਾ। ਤਿੰਨ ਸਾਲ ਲੋਕਾਂ ਨੂੰ ਹਲੇ ਹੋਰ ਖੱਜਲ ਖਰਾਬ ਹੋਣ ਦਿਓ, ਉਦੋਂ ਬਾਅਦ ਇਹੀ ਪੈਸੇ ਨਾਲ ਇਹੀ ਪਾਸ ਕਰਿਆ ਵਾ ਪ੍ਰੋਜੈਕਟ ਆਪਾਂ ਲਾ ਕੇ ਆਪਦੀ ਮੋਹਰ ਲਾ ਕੇ ਚੱਲਾਂ। ਅਸਲੀਅਤ ਇਹ ਹੈ ਦੋਸਤੋ, ਸਾਡੇ ਹਲਕੇ ਦੇ ਐਮਐਲਏ ਸਾਹਿਬ ਕੈਬਨਿਟ ਮੰਤਰੀ ਬਣੇ ਹੈ ਤੇ ਇਸੇ ਮਹਿਕਮੇ ਦੇ ਕੈਬਨਿਟ ਮੰਤਰੀ ਹੈ, ਵਾਟਰ ਰਿਸੋਰਸਸ ਦੇ ਕੈਬਨਿਟ ਮੰਤਰੀ ਹੈ। ਜਨਾਬ ਹੁਣ ਮੋਗਾ ਲਾ ਕੇ ਦਿਓ, ਭਾਖੜਾ ਦੇ ਵਿੱਚੋਂ ਭੂਲਣ ਪਿੰਡ ਨੂੰ ਮੋਗਾ ਲਾ ਕੇ ਦਿਓ, ਤੇ ਜੇ ਨਹੀਂ ਲਾ ਸਕਦੇ ਤਾਂ ਫਿਰ ਘੱਟੋ ਘੱਟ ਜਿਹੜਾ ਸਾਡਾ ਪਾਸ ਕਰਾਇਆ ਵਾ ਪ੍ਰੋਜੈਕਟ ਹੈ ਵਾਟਰ ਵਰਕਸ ਵਾਲਾ, ਇਹਨੂੰ ਹੀ ਸਿਰੇ ਚੜਾ ਦਿਓ। ਸਾਨੂੰ ਤੁਹਾਡੇ ਤੋਂ ਮੋਗੇ ਦੀ ਕੋਈ ਉਮੀਦ ਨਹੀਂ। ਇਹਦੇ ਨਾਲ ਨਾਲ ਮਾੜੀ ਜਿਹੀ ਨਿਗਾਹ ਮਾਰ ਕੇ ਦੇਖੋ, ਪਿੰਡ ਦੇ ਲੋਕਾਂ ਨੇ ਮੈਨੂੰ ਦਿਖਾਇਆ ਜੋ ਭਾਖੜਾ ਦੇ ਉੱਤਰੋਂ ਪੁਲ ਲੰਘ ਰਿਹਾ, ਉਹਦਾ ਇੰਨਾ ਬੁਰਾ ਹਾਲ ਹੋਇਆ ਪਿਆ, ਉੱਥੇ ਸਰੀਏ ਨਿਕਲੇ ਪਏ ਨੇ, ਬੁਰਾ ਹਾਲ ਹੋਇਆ ਪਿਆ। ਪੁਲ ਕੀ ਦਿੱਕਤ ਹੋ ਰਹੀ ਹੈ?
ਹਾਂ, ਦੇਖੋ ਤੇ ਬੜਾ ਨਿਗਾਹ
ਟੁੱਟਣ ਵਾਲਾ ਜੀ ਪੁਲ ਕਰੈਕ ਹੈ ਜੀ, ਇਹ ਬੁੱਢਾ ਸਹੀ ਗੱਲ ਕਰ ਰਿਹਾ ਜੀ।
ਛੋਰਿਆਂ ਨਾਲ ਨਿਉਣਾ ਕਰਕੇ ਨਹੀਂ ਟੁੱਟਣਾ ਹੋ ਰਿਹਾ ਮਨ ਕਰੇ ਕਿਸ ਨੂੰ ਕਹਿੰਦੇ।
ਅੱਜ ਤੁਹਾਡੇ ਕੋਲੇ ਮਹਿਕਮਾ, ਕਿਸ ਚੀਜ਼ ਨੂੰ ਉਡੀਕਦੇ ਹੋ? ਕੋਈ ਹਾਦਸਾ ਹੋਣ ਦੀ ਉਡੀਕ ਕਰ ਰਹੇ ਹੋ? ਕੋਈ ਜਾ ਜਾਣ ਦੀ ਉਡੀਕ ਕਰ ਰਹੇ ਹੋ? ਸੋ ਕਿਰਪਾ ਕਰਕੇ ਆਹ ਵਾਟਰ ਵਰਕਸ ਦਾ ਪ੍ਰੋਜੈਕਟ ਤਾਂ ਅਸੀਂ ਪਾਸ ਕਰਾ ਕੇ ਦੇ ਗਏ ਸੀ, ਇਹ ਪੁਲ ਦਾ ਪ੍ਰੋਜੈਕਟ ਨਾਲ ਤੁਸੀਂ ਪਾਸ ਕਰਾ ਕੇ ਪੁਲ ਵੀ ਕਿਰਪਾ ਕਰਕੇ ਫਟਾਫਟ ਬਣਾ ਕੇ ਦਿੱਤਾ ਜਾਵੇ। ਸਾਡੇ ਕਰੇ ਵੇ ਪ੍ਰੋਜੈਕਟਾਂ ਨੂੰ ਕਿਵੇਂ ਦੱਬਿਆ ਜਾਂਦਾ? ਤੁਹਾਨੂੰ ਯਾਦ ਹੋਣਾ ਕੁਝ ਦਿਨ ਪਹਿਲਾਂ ਮੈਂ ਲਹਿਰੇ ਦੀ ਵਾਟਰ ਸਪਲਾਈ ਦਾ ਇਸ਼ੂ ਵੀ ਐਸੇ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਲਿਆਂਦਾ ਸੀ, ਜਿੱਥੇ ਇੱਕ ਕਰੋੜ ਅਠੱਤਰ ਲੱਖ ਰੁਪਏ ਦੀ ਲਾਗਤ ਨਾਲ ਪ੍ਰੋਜੈਕਟ ਪਾਸ ਹੋ ਕੇ ਅੰਡਰਗਰਾਉਂਡ ਪਾਈਪਾਂ ਤੱਕ ਵਿਛ ਗਈਆਂ ਸੀ, ਜਿਹਦੇ ਅੰਦਰ ਸਾਰੀ ਲਹਿਰੇ ਸ਼ਹਿਰ ਦੇ ਪਾਣੀ ਦੀ ਦਿੱਕਤ ਦਾ ਹੱਲ ਹੋ ਸਕਦਾ ਸੀ। ਉਹ ਵੀ ਐਸੇ ਤਰੀਕੇ ਨਾਲ ਦੱਬ ਰੱਖੀ ਹੈ। ਹੋਰ ਪਤਾ ਨਹੀਂ ਕਿੰਨੀਆਂ ਹੀ ਚੀਜ਼ਾਂ ਜਿਹੜੀਆਂ ਸਾਡੇ ਵੇਲੇ ਦੀਆਂ ਦਿੱਤੀਆਂ ਗ੍ਰਾਂਟਾਂ ਹਲੇ ਐਸੇ ਤਰੀਕੇ ਨਾਲ ਦੱਬੀਆਂ ਪਈਆਂ। ਆਉਣ ਵਾਲੇ ਦਿਨਾਂ ਵਿੱਚ ਕੱਲੀ ਕੱਲੀ ਚੀਜ਼ ਦਾ ਪਰਦਾਫਾਸ਼ ਕਰਾਂਗੇ। ਇੱਧਰ ਗ੍ਰਾਂਟ ਹੀ ਨਹੀਂ ਸੀ ਆਉਂਦੀ ਹੁੰਦੀ, ਕਿਉਂਕਿ ਲੋਕ ਕਹਿੰਦੇ ਸੀ ਇਹ ਤਾਂ ਹਰਿਆਣੇ ਦਾ ਹਿੱਸਾ ਹੈ ਜੀ, ਇਹ ਪੰਜਾਬ ਦਾ ਹਿੱਸਾ ਹੀ ਨਹੀਂ ਜੀ ਸਾਡਾ। ਤਾਂ ਉਦੋਂ ਪੰਜਾਬ ਨਾਲ ਸਾਰੇ ਪਿੰਡ ਉਦੋਂ ਜੋੜੇ ਸੀਗੇ ਆਪਾਂ ਸੜਕਾਂ ਬਣਾ ਕੇ, ਜਿਹੜੀਆਂ ਤੁਸੀਂ ਦੇਖੋਗੇ ਜਿੰਨੀਆਂ ਘੱਗਰ ਨਾਲ ਚੱਲ ਆਪਣਾ ਭਾਖੜਾ ਦੇ ਨਾਲ ਪੈਂਦੇ ਆ ਆਪਣੇ ਪਿੰਡ। ਐਤਕੀ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਨਹੀਂ ਸੀ, ਫਿਰ ਵੀ ਡੇਢ ਕਰੋੜ ਰੁਪਏ ਦੇ ਨੇੜੇ ਤੇੜੇ ਦੀ ਗ੍ਰਾਂਟ ਆਪਣੇ ਪਿੰਡ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਸਟੇਡੀਅਮ ਲਈ, ਹੋਰ ਵੱਖ-ਵੱਖ ਚੀਜ਼ਾਂ ਲਈ, ਸੀਸੀਟੀਵੀ ਕੈਮਰਿਆਂ ਲਈ ਵੱਖ-ਵੱਖ ਗ੍ਰਾਂਟਾਂ ਦਿੱਤੀਆਂ ਗਈਆਂ। ਉਹਦੇ ਕਾਗਜ਼ ਵੀ ਤੁਹਾਨੂੰ ਦੇ ਕੇ ਜਾਊਂਗਾ। ਸੋ ਇਹਨਾਂ ਪਿੰਡਾਂ ਲਈ ਜੋ ਵੀ ਕਰਿਆ ਅੱਜ ਤੱਕ ਬੀਬੀ ਭੱਠਲ ਨੇ ਕਰਿਆ, ਤੇ ਉਹ ਵਿਕਾਸ ਦੀ ਗੱਲ ਕਰਦਾ ਜਿਹਨੂੰ ਆਉਣ ਵਾਲੀ ਪੀੜ੍ਹੀਆਂ ਯਾਦ ਕਰਦੀਆਂ, ਜਿਹਦੇ ਜਿਹਦਾ ਪੀੜ੍ਹੀ ਦਰ ਪੀੜ੍ਹੀ ਫਾਇਦਾ ਹੁੰਦਾ। ਭਾਵੇਂ ਉਹ ਸਾਡੇ ਹਲਕੇ ਵਿੱਚ ਛੇ ਸੱਤ ਗ੍ਰਿਡ ਹੋਣ, ਭਾਵੇਂ ਉਹ ਸਾਡੇ ਘੱਗਰ ਦੇ ਉੱਪਰ ਲੱਗੇ ਛੇ ਸੱਤ ਪੁਲ ਹੋਣ, ਭਾਵੇਂ ਉਹ ਸਾਡੇ ਕਾਲਜ ਯੂਨੀਵਰਸਿਟੀਆਂ ਬਣਾਉਣ ਦਾ ਕੰਮ ਹੋਵੇ, ਭਾਵੇਂ ਉਹ ਅੰਦਾਣੇ ਵੀਡੀਓ ਬਲਾਕ ਬਣਾਉਣ ਦਾ ਕੰਮ ਹੋਵੇ, ਭਾਵੇਂ ਉਹ ਸਬ ਡਿਵੀਜ਼ਨ ਮੂਨਕ ਦੇ ਵਿੱਚ ਬਣਾਉਣ ਦਾ ਕੰਮ ਹੋਵੇ। ਜੇ ਤੁਹਾਡਾ ਸਾਥ ਰਿਹਾ, ਅਕਾਲ ਪੁਰਖ ਦੀ ਅਸ਼ੀਰਵਾਦ ਰਿਹਾ, ਜੇ ਤੁਹਾਡੇ ਭਰਾ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਇਹਨਾਂ ਨੂੰ ਕਰਕੇ ਦਿਖਾਵਾਂਗੇ ਵੀ ਕੰਮ ਕੀ ਹੁੰਦਾ, ਵਿਕਾਸ ਕੀ ਹੁੰਦਾ।
ਪਰ ਉਨੀ ਦੇਰ ਤੱਕ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਮੁੱਦਾ, ਕਿਸੇ ਵੀ ਤਰ੍ਹਾਂ ਦੀ ਕੋਈ ਔਖ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ, ਤੁਹਾਡਾ ਭਰਾ ਹਾਜ਼ਰ ਖੜਾ ਹੈ। ਮੈਂ ਉਹਨਾਂ ਕਾਗਜ਼ੀ ਸ਼ੇਰਾਂ ਵਰਗਾ ਨਹੀਂ ਜਿਹੜੇ ਇਹ ਕਹਿ ਕੇ ਸਾਰ ਦਿੰਦੇ ਆ ਜੀ ਅਸੀਂ ਧਰਨਿਆਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਮੁਜ਼ਾਹਰਿਆਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਕਿਉਂ ਨਹੀਂ ਰੱਖਦੇ ਬਈ? ਸੜਕਾਂ ਤੇ ਜਾ ਕੇ ਲੜਨਾ ਪਊਗਾ, ਸਰਕਾਰਾਂ ਨੂੰ ਜਗਾਉਣਾ ਪਊਗਾ, ਸਰਕਾਰਾਂ ਨਾਲ ਅੜਨਾ ਪਊਗਾ। ਕੌਣ ਆਵਾਜ਼ ਚੱਕੂਗਾ? ਨੁਮਾਇੰਦਗੀ ਕਰਨ ਲਈ ਆਪਾਂ ਆ ਜਾਂਦੇ ਹਾਂ, ਅਸੀਂ ਆ ਕੇ ਚਾਰ ਦਿਨ ਫਿਰਦੇ ਹਾਂ ਤੇ ਉਦੋਂ ਬਾਅਦ ਕਹਿੰਦੇ ਸਾਨੂੰ ਆਪਦਾ ਨੁਮਾਇੰਦਾ ਬਣਾ ਲਓ, ਪਰ ਲੜਾਈ ਸਾਡੇ ਤੋਂ ਹੁੰਦੀ ਨਹੀਂ, ਧਰਨੇ ਸਾਡੇ ਤੋਂ ਲੱਗਦੇ ਨਹੀਂ। ਬਾਈ ਜੀ, ਧੁੱਪਾਂ ਦੇ ਵਿੱਚ ਸੜਨਾ ਪੈਂਦਾ, ਲੋਕਾਂ ਲਈ ਲੜਨਾ ਪੈਂਦਾ, ਸੜਕਾਂ ਤੇ ਜਾ ਕੇ ਲੜਾਈ ਲੜਨੀ ਪੈਂਦੀ ਹੈ, ਜੋ ਲੜਦਾ ਆ ਰਿਹਾ ਪਿਛਲੇ ਵੀਹ ਬਾਈ ਸਾਲ ਤੋਂ। ਅੱਜ ਸਰਕਾਰ ਨਹੀਂ ਆਪੋਜੀਸ਼ਨ ਦੇ ਵਿੱਚ ਆ, ਪਰ ਆਪੋਜੀਸ਼ਨ ਦੇ ਵਿੱਚ ਹੋਣ ਦਾ ਮਤਲਬ ਇਹ ਨਹੀਂ ਵੀ ਮੂੰਹ ਬੰਦ ਕਰਕੇ ਬੈਠ ਜਾ। ਆਪੋਜੀਸ਼ਨ ਦੇ ਵਿੱਚ ਆ, ਲੜੂੰਗਾ, ਖੜੂੰਗਾ। ਦਰੀ ਗੱਡੀ ਜੀ ਹੁੰਦੀ ਹੈ, ਸਰਕਾਰ ਨੂੰ ਵਕਤ ਪਾ ਕੇ ਰੱਖਦਾ, ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਉਸ ਨੂੰ ਸਵਾਲ ਕਰਨ ਦੀ ਜੁਰਤ ਰੱਖਦਾ। ਜਿੱਥੇ ਤੁਹਾਨੂੰ ਲੋੜ ਪਊਗੀ ਤੁਹਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ, ਮੈਨੂੰ ਇੱਕ ਆਵਾਜ਼ ਦਿਓ। ਤੁਸੀਂ ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਸਰਕਾਰ ਨੂੰ ਵੰਗਾਰਨ ਦਾ ਜੇ ਦਮ ਨਹੀਂ ਰੱਖਦੇ ਤਾਂ ਲੋਕਾਂ ਤੋਂ ਨੁਮਾਇੰਦਗੀ ਮੰਗਣ ਦਾ ਵੀ ਦਮ ਨਹੀਂ ਰੱਖਦੇ। ਸੋ ਤੁਹਾਡੇ ਭਰਾ ਨੂੰ ਇਹੋ ਜਿਹਾ ਕੋਈ ਡਰ ਨਹੀਂ, ਅੜ ਕੇ ਤੁਹਾਡੀ ਲੜਾਈ ਲੜੂੰਗਾ। ਬਾਕੀ ਸਿਰੇ ਚਾੜਨਾ ਨਾ ਚਾੜਨਾ ਅਕਾਲ ਪੁਰਖ ਦੇ ਹੱਥ 'ਚ। ਮਿਹਨਤ ਕਰੀਓ, ਤੁਹਾਡੇ ਭਰਾ ਕਨੀਓ ਕੋਈ ਕਮੀ ਨਹੀਂ ਕਦੇ ਰਹੂਗੀ। ਇਸ ਤਰੀਕੇ ਦਾ ਕੰਮ ਕਰਕੇ ਦਿਖਾਵਾਂਗੇ ਕਿ ਦੁਬਾਰਾ ਪੀੜ੍ਹੀਆਂ ਯਾਦ ਕਰਨਗੀਆਂ ਕਿ ਹਾਂ, ਸਾਡੇ ਭਰਾ ਨੇ ਹਿੰਮਤ ਕਰੀ ਸੀ, ਕਿਉਂਕਿ ਕੱਲੇ ਕੱਲੇ ਪਿੰਡ, ਕੱਲੇ ਕੱਲੇ ਗਲੀ ਦੇ ਵਿੱਚ ਜਾ ਕੇ ਮੈਂ ਖੁਦ ਆਪਦੇ ਅੱਖੀਂ ਦੇਖ ਰਿਹਾ ਕਿੱਥੇ ਕੀ ਚੀਜ਼ ਹੋਣ ਵਾਲੀ ਹੈ, ਕੀ ਚੀਜ਼ ਕਰਨ ਵਾਲੀ ਹੈ। ਦਿਲ ਦੇ ਵਿੱਚ ਵਸੀ ਵੀ ਹੈ ਕੱਲੀ ਕੱਲੀ ਹਲਕੇ ਦੀ ਡਿਮਾਂਡ। ਮੌਕਾ ਆਉਣ ਦਿਓ, ਤੀਆਂ ਲਾ ਦੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।